ਹਾਂ ਵੀ, ਕਿਵੇਂ ਆ, ਪਾਕੇ ਬਾਤ?
ਪਾਓ।
ਚਲੋ ਫਿਰ, ਕਹਿੰਦੇ ਦਿਨ ਵਿੱਚ ਸੌਵੇਂ, ਰਾਤ ਨੂੰ ਰੋਵੇ, ਜਿੰਨਾ ਰੋਵੇ ਓਨਾ ਖੋਵੇ।
ਦਿਨ ਵਿੱਚ
ਦਿਨ ਵਿੱਚ ਸੌਵੇਂ, ਰਾਤ ਨੂੰ ਰੋਵੇ, ਜਿੰਨਾ ਰੋਵੇ ਓਨਾ ਖੋਵੇ। ਦੱਸੋ।
ਕੁੱਤੇ।
ਕੁੱਤੇ? ਹਾਂ, ਦਿਨੇ ਸੌਂ ਜਾਂਦੇ, ਪਰ ਉਹ ਖੋਵੇ, ਖੋਵੇ ਦਾ ਮਤਲਬ ਖਤਮ ਤਾਂ ਨਹੀਂ ਹੁੰਦੇ ਨਾ। ਇਹ ਕਹਿੰਦੇ ਜਿੰਨਾ ਰੋਵੇ ਓਨਾ ਖੋਵੇ। ਦੱਸੋ।
ਲੱਗ ਗਿਆ ਪਤਾ।
ਹਾਂ, ਫੇਰ ਕੀ ਆ?
ਪਰ ਮੈਂ ਨਹੀਂ ਦੱਸਣਾ ਫਿਰ, ਇਹ ਕੀ ਦੱਸਣਗੇ, ਮੈਂ ਦੱਸਦਾ ਤਾਂ।
ਹਾਂ, ਚੱਲ ਇਹ ਵੀ ਗੱਲ ਠੀਕ ਆ। ਪਤਾ ਲੱਗ ਗਿਆ ਤੈਨੂੰ?
ਹਾਂਜੀ।
ਲੈ ਵੀ ਤੁਸੀਂ ਦੱਸੋ ਹੁਣ ਵੀ ਇਹਦਾ ਉੱਤਰ ਕੀ ਆ। ਜਿਹੜਾ ਇਹਦਾ ਉੱਤਰ ਦੱਸੂਗਾ, ਵੀਡੀਓ ਆਪਣੀ ਅਪਲੋਡ ਕਰਨ ਦੇ 1 ਘੰਟੇ ਦੇ ਬਾਅਦ, ਜਿਹੜਾ ਫੇਸਬੁੱਕ ਤੇ, ਐਤਕੀ ਫੇਸਬੁੱਕ ਵਾਲਿਆਂ ਨੂੰ, ਫੇਸਬੁੱਕ ਤੇ ਜਿਹੜਾ 1 ਘੰਟੇ ਦੇ ਬਾਅਦ ਆਪਾਂ ਨੂੰ ਸਹੀ ਉੱਤਰ ਦੇ ਦੂਗਾ, ਉਹਨੂੰ ਗੂਗਲ ਪੇ 100 ਰੁਪਿਆ ਮੇਰੇ ਵੱਲੋਂ। ਧੰਨਵਾਦ ਜੀ।
ਧੰਨਵਾਦ।